Alfaaz channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਸੁਣਨ ਵਾਲਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਇਨਸਾਨ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਤੇ ਵਧੀਆ ਅਲਫਾਜ਼ ਵਰਤੇ ਹੋਣ। ਸਾਡੇ ਖੁਦ ਦੇ ਅਲਫਾਜ਼ ਵੀ ਸਾਡੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਅਲਫਾਜ਼ ਵਜ਼ਨਦਾਰ ਹੋਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਕਹਾਣੀ ਦੇ ਅਲਫਾਜ਼ ਵਜ਼ਨਦਾਰ ਹੋਣ। ਸੋ ਆਓ ਸ਼ੁਰੂ ਕਰੀਏ ਅੱਜ ਦੀ ਇਹ ਕਹਾਣੀ। ਗੁਰੂ ਨਾਨਕ ਪਾਤਸ਼ਾਹ ਜੀ ਵਿਚਰਦੇ ਹੋਏ, ਸਤਨਾਮ ਦਾ ਉਪਦੇਸ਼ ਕਰਦੇ ਹੋਏ ਇੱਕ ਨਗਰ ਤੋਂ ਬਾਹਰ ਇੱਕ ਖੂਹ 'ਤੇ ਜਾ ਬੈਠੇ। ਉਸ ਖੂਹ ਉੱਤੇ ਇੱਕ ਬਜ਼ੁਰਗ ਬਲਦਾਂ ਨੂੰ ਹੱਕ ਰਿਹਾ ਸੀ ਤੇ ਚਾਰ ਉਸਦੇ ਪੁੱਤਰ ਸਨ। ਉਹਨਾਂ ਨੂੰ ਤਾੜ ਰਿਹਾ ਸੀ ਕਿ ਆਹ ਕੰਮ ਕਰ ਲਓ, ਫਲਾਣਾ ਕੰਮ ਕਰ ਲਓ, ਨਹੀਂ ਤਾਂ ਭੁੱਖੇ ਮਰ ਜਾਓਗੇ। ਮੈਂ ਨਾ ਹੋਵਾਂ ਤੁਸਾਂ ਨੇ ਕੰਮ ਹੀ ਨਹੀਂ ਕਰਨਾ ਹੋਇਆ। ਇਹ ਗੱਲਾਂ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਭਾਈ ਹੁਣ ਤੂੰ ਬਜ਼ੁਰਗ ਹੋ ਗਿਆ ਏਂ, ਇੰਨਾ ਨਾ ਖਪਿਆ ਕਰ, ਇਹ ਮੋਹ ਦੁੱਖਦਾਈ ਹੈ, ਇਸ ਨੂੰ ਛੱਡ ਕੇ ਪਰਮਾਤਮਾ ਦਾ ਭਜਨ ਸਿਮਰਨ ਕਰ, ਅਸੀਂ ਤੈਨੂੰ ਮੁਕਤ ਕਰ ਦਿੰਦੇ ਹਾਂ। ਤੇਰੇ ਮੁੰਡਿਆਂ ਨੇ ਸਾਰੇ ਕੰਮ ਸੰਭਾਲ ਲਏ ਹਨ, ਤੂੰ ਕਿਉਂ ਚਿੰਤਾ ਕਰਦਾ ਹੈ? ਤਾਂ ਬਜ਼ੁਰਗ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਜੇ ਮੈਂ ਕਲਪਦਾ ਹਾਂ ਤਾਂ ਹੀ ਮੁੰਡੇ ਕੰਮ ਕਰਦੇ ਹਨ, ਨਹੀਂ ਤਾਂ ਹੱਥ ਹੀ ਨਾ ਲਾਉਣ, ਤੇ ਜੇ ਮੈਂ ਮੁਕਤੀ ਵਾਲੇ ਪਾਸੇ ਲੱਗ ਗਿਆ ਤਾਂ ਇਹ ਸਾਰੇ ਭੁੱਖੇ ਮਰ ਜਾਣਗੇ। ਇਸ ਵਾਸਤੇ ਇਹ ਮੁਕਤੀ ਤੁਸੀਂ ਆਪਣੇ ਪਾਸ ਹੀ ਰੱਖੋ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਸਤਿਗੁਰਾਂ ਨੇ ਕਿਹਾ, ਚੰਗਾ ਭਾਈ, ਤੇਰੀ ਮਰਜ਼ੀ ਹੈ, ਜੇ ਤੂੰ ਅਜੇ ਮੋਹ ਦੀਆਂ ਚੋਟਾਂ ਖਾਣੀਆਂ ਹਨ ਤਾਂ ਹੋਰ ਖਾ ਲੈ, ਪਰ ਸਾਡੀ ਨਿਗਾਹ ਤੇਰੇ ਵੱਲ ਹੋ ਗਈ ਹੈ, ਅਸੀਂ ਤੈਨੂੰ ਮੁਕਤ ਕਰ ਦੇਣਾ ਹੈ। ਜਿਸ ਵੇਲੇ ਤੂੰ ਦੁਖੀ ਹੋ ਕੇ ਕਹੇਂਗਾ ਫਿਰ ਤੈਨੂੰ ਮੁਕਤ ਕਰਾਂਗੇ। ਇਹ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਉੱਥੋਂ ਚਲੇ ਗਏ। ਪਿੱਛੋਂ ਉਹ ਬਿਮਾਰ ਪੈ ਗਿਆ ਤੇ ਮੌਤ ਦੇ ਦਿਨ ਵੀ ਨੇੜੇ ਆ ਗਏ। ਉਸ ਦੇ ਘਰ ਵਿੱਚ ਇੱਕ ਬਜ਼ੁਰਗ ਤੇ ਕਮਜ਼ੋਰ ਬਲਦ ਸੀ। ਮਰਨ ਵੇਲੇ ਉਸ ਦਾ ਫੁਰਨਾ ਉਸ ਵੱਲ ਚਲਾ ਗਿਆ ਕਿ ਮਰਨ ਪਿੱਛੋਂ ਮੇਰੇ ਲੜਕੇ ਔਖੇ ਹੋਣਗੇ, ਕਿਉਂਕਿ ਇਹ ਬਲਦ ਕਮਜ਼ੋਰ ਅਤੇ ਬੁੱਢਾ ਹੋ ਗਿਆ ਹੈ ਤੇ ਇਹਨਾਂ ਨੂੰ ਹੋਰ ਨਵਾਂ ਖਰੀਦਣਾ ਪਵੇਗਾ।
ਇਸ ਤਰ੍ਹਾਂ ਸੰਕਲਪ ਕਰਦਿਆਂ ਕਰਦਿਆਂ ਉਸਦੇ ਪ੍ਰਾਣ ਨਿਕਲ ਗਏ। ਉਸਦੇ ਘਰ ਵਿੱਚ ਇੱਕ ਗਊ ਵੀ ਸੂਣ ਵਾਲੀ ਸੀ। ਉਹ ਉਸੇ ਵਿੱਚ ਪ੍ਰਵੇਸ਼ ਕਰਕੇ ਉਸ ਦਾ ਵੱਛਾ ਬਣ ਕੇ ਉਸੇ ਘਰ ਜੰਮ ਪਿਆ। ਲੜਕਿਆਂ ਨੇ ਪਾਲਿਆ, ਲੋੜ ਮੁਤਾਬਕ ਖੂਹ ਅਤੇ ਹਲ ਨਾਲ ਜੋੜ ਲਿਆ ਕਰਨ। 4-5 ਸਾਲ ਪਿੱਛੋਂ ਗੁਰੂ ਸਾਹਿਬ ਫਿਰ ਉਸ ਖੂਹ 'ਤੇ ਆਏ ਤੇ ਉਸ ਖੂਹ 'ਤੇ ਉਸ ਬਜ਼ੁਰਗ ਬਾਬੇ ਦੇ ਲੜਕੇ ਮਿਲੇ। ਉਹਨਾਂ ਨੇ ਸੰਤ ਸਰੂਪ ਜਾਣ ਕੇ ਮੱਥਾ ਟੇਕਿਆ। ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਡਾ ਬਜ਼ੁਰਗ ਬਾਬਾ ਕਿੱਥੇ ਹੈ? ਲੜਕਿਆਂ ਨੇ ਕਿਹਾ, ਸਤਿਗੁਰੂ ਜੀ, ਉਹਨੂੰ ਤਾਂ 4 ਸਾਲ ਹੋ ਗਏ ਮਰਿਆਂ ਨੂੰ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਤਰ ਧਿਆਨ ਹੋ ਕੇ ਵੇਖਿਆ ਕਿ ਉਹ ਤਾਂ ਮਰ ਕੇ ਬਲਦ ਬਣ ਕੇ ਇਸੇ ਘਰ ਵਿੱਚ ਆਇਆ ਹੈ। ਗੁਰੂ ਜੀ ਨੇ ਬਲਦ ਪਾਸ ਆ ਕੇ ਉਸ ਨੂੰ ਪਿਛਲੀ ਗਿਆਤ ਦੇ ਕੇ ਕਿਹਾ, ਭਾਈ, ਤੈਨੂੰ ਕਿਹਾ ਸੀ ਤੂੰ ਭਜਨ ਕਰਕੇ ਮੁਕਤੀ ਲੈ ਲੈ, ਪਰ ਤੂੰ ਨਹੀਂ ਲਈ ਸੀ। ਹੁਣ ਤੂੰ ਬਲਦ ਬਣ ਕੇ ਔਖਾ ਹੋ ਰਿਹਾ ਹੈ। ਜੇ ਮਰਜ਼ੀ ਹੈ ਤਾਂ ਹੁਣ ਮੁਕਤੀ ਲੈ ਲੈ। ਪਰ ਫਿਰ ਵੀ ਉਹ ਮੋਹ ਵਿੱਚ ਫਸਿਆ ਆਖਦਾ ਹੈ, ਜੇ ਆਪ ਮੈਨੂੰ ਮੁਕਤ ਕਰੋਗੇ ਤਾਂ 500 ਦਾ ਮੈਂ ਮਰਾਂਗਾ, ਤਾਂ ਮੇਰੇ ਬੱਚੇ ਹੋਰ ਨਵਾਂ ਬੈਲ ਖਰੀਦਣਗੇ, 500 ਹੋਰ ਦੇਣਗੇ, ਮੇਰੇ ਪੁੱਤਰਾਂ ਨੂੰ 1000 ਰੁਪਏ ਦੀ ਸੱਟ ਪੈ ਜਾਏਗੀ, ਇਹ ਵਿਚਾਰੇ ਕਰਜ਼ਾਈ ਹੋ ਜਾਣਗੇ, ਕਰਜ਼ਾ ਕਿਵੇਂ ਲਾਹੁਣਗੇ? ਇਹ ਆਖ ਕੇ ਕਹਿੰਦਾ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਸਤਿਗੁਰੂ ਜੀ ਉਹਦੀ ਗੱਲ ਸੁਣ ਕੇ ਫਿਰ ਚਲੇ ਗਏ। ਪਿੱਛੋਂ ਉਹ ਬਲਦ ਆਪਣੀ ਉਮਰ ਭੋਗ ਕੇ ਵਾਸ਼ਨਾ ਅਨੁਸਾਰ ਫਿਰ ਕੁੱਤੇ ਦੇ ਜਨਮ ਵਿੱਚ ਪਿਆ। ਇਹਨਾਂ ਦੇ ਘਰ ਦਾ ਪਿਛਵਾੜਾ ਸੁੰਨਾ ਅਤੇ ਉਜਾੜ ਸੀ। ਸਾਰੀ ਰਾਤ ਬੰਨੇ ਤੇ ਬੈਠ ਕੇ ਭੌਂਕਦਾ ਰਿਹਾ ਕਰੇ। ਸਤਿਗੁਰੂ ਨਾਨਕ ਦੇਵ ਜੀ ਫੇਰ ਆ ਪਹੁੰਚੇ। ਸ਼ਕਤੀ ਨਾਲ ਵੇਖਿਆ ਕਿ ਹੁਣ ਕੁੱਤਾ ਬਣਿਆ ਹੈ। ਗੁਰੂ ਜੀ ਨੇ ਪਾਸ ਆ ਕੇ ਸੁਰਤ ਦੇ ਕੇ ਪੁੱਛਿਆ, ਸੁਣਾ ਬਜ਼ੁਰਗਾ, ਹੁਣ ਮੁਕਤ ਕਰ ਦੇਈਏ? ਤਾਂ ਉਸਨੇ ਕਿਹਾ, ਮਹਾਰਾਜ ਜੀ, ਇਹ ਮੇਰੇ ਮੁੰਡੇ, ਪੋਤਰੇ, ਨੂੰਹਾਂ, ਸਾਰੇ ਜੀ ਜੰਤ ਬੇਪਰਵਾਹ ਹਨ। ਸਾਰੇ ਬੇਫਿਕਰ ਹੋ ਕੇ ਲੰਮੀਆਂ ਚਾਦਰਾਂ ਤਾਣ ਕੇ ਰਾਤ ਨੂੰ ਸੌਂ ਜਾਂਦੇ ਹਨ। ਮੈਂ ਸਾਰੀ ਰਾਤ ਪਹਿਰਾ ਰੱਖਦਾ ਹਾਂ। ਜੇ ਮੈਂ ਨਾ ਹੁੰਦਾ ਤਾਂ ਇਹਨਾਂ ਦਾ ਅੱਜ ਝੁੱਗਾ ਚੌੜ ਹੋ ਜਾਣਾ ਸੀ, ਚੋਰਾਂ ਨੇ ਲੁੱਟ ਕੇ ਲੈ ਜਾਣਾ ਸੀ। ਕੁੱਤਾ ਬਣ ਕੇ ਮੈਂ ਭੌਂਕਦਾ ਰਹਿੰਦਾ ਹਾਂ, ਇਸ ਕਰਕੇ ਕੋਈ ਚੋਰ ਨੇੜੇ ਨਹੀਂ ਆਉਂਦਾ। ਮੈਂ ਨਹੀਂ ਮੁਕਤ ਹੋਣਾ, ਮੈਨੂੰ ਤਾਂ ਮੇਰੇ ਪਰਿਵਾਰ ਦੀ ਸੁੱਖ ਚਾਹੀਦੀ ਹੈ। ਗੁਰੂ ਜੀ ਮੋਹ ਦਾ ਪ੍ਰਤਾਪ ਵੇਖ ਕੇ ਹੱਸ ਪਏ ਤੇ ਚਲੇ ਗਏ। ਫਿਰ ਇਹ ਕੁੱਤੇ ਦਾ ਸਰੀਰ ਛੱਡ ਕੇ ਜਿੱਥੇ ਪੈਸੇ ਦੱਬੇ ਹੋਏ ਸਨ ਕਿ ਕੋਈ ਚੋਰੀ ਕਰਕੇ ਨਾ ਲੈ ਜਾਏ। ਮਰਨ ਵੇਲੇ ਇਸ ਵਾਸ਼ਨਾ ਕਰਕੇ ਮੋਹ ਦਾ ਮਾਰਿਆ ਹੋਇਆ ਸੱਪ ਬਣ ਕੇ ਉੱਥੇ ਰਹਿਣ ਲੱਗ ਪਿਆ। ਕੁਝ ਸਮਾਂ ਲੰਘ ਗਿਆ। ਇੱਕ ਦਿਨ ਘਰ ਦੇ ਸਾਰੇ ਜੀਅ ਚਲੇ ਗਏ, ਕੋਈ ਹਲ ਵਾਹੁਣ, ਕੋਈ ਪੱਠੇ ਲੈਣ, ਤੇ ਘਰ ਦੀਆਂ ਬੀਬੀਆਂ ਕਪਾਹ ਚੁਗਣ ਵਾਸਤੇ ਚਲੀਆਂ ਗਈਆਂ। ਇੱਕ ਗੋਦੀ ਦੇ ਲੜਕੇ ਨੂੰ ਘਰ ਵਿੱਚ ਪੰਘੂੜੇ ਤੇ ਪਾ ਗਈਆਂ। ਜਿਸ ਵੇਲੇ ਉਹ ਲੜਕਾ ਪਿੱਛੋਂ ਰੋਇਆ ਤਾਂ ਇਹ ਸੱਪ ਜੂਨ ਵਿੱਚ ਉਸ ਬੱਚੇ ਦੀ ਆਵਾਜ਼ ਸੁਣ ਕੇ ਮੋਹ ਵਿੱਚ ਫਸਿਆ ਹੋਇਆ ਬੱਚੇ ਨੂੰ ਪਰਚਾਉਣ ਵਾਸਤੇ ਰੱਸੇ ਰਾਹੀਂ ਉਤਰ ਰਿਹਾ ਸੀ। ਇਸ ਨੇ ਇਹ ਨਾ ਸੋਚਿਆ ਕਿ ਮੇਰਾ ਸੱਪ ਦਾ ਸਰੀਰ ਹੈ, ਬੱਚੇ ਨੂੰ ਜ਼ਹਿਰ ਚੜ੍ਹ ਜਾਏਗੀ। ਇਹ ਤਾਂ ਅਜੇ ਰੱਸੇ ਰਾਹੀਂ ਉਤਰ ਹੀ ਰਿਹਾ ਸੀ, ਇੰਨੇ ਚਿਰ ਨੂੰ ਬਾਹਰੋਂ ਕੋਈ ਆ ਗਿਆ। ਉਸਨੇ ਸੱਪ ਵੇਖ ਕੇ ਉੱਥੇ ਹੀ ਮਾਰ ਦਿੱਤਾ। ਤੇ ਫਿਰ ਇਹ ਸਾਰੇ ਘਰ ਦਾ ਜੂਠਾ ਤੇ ਗੰਦਾ ਪਾਣੀ ਜਿਸ ਚੂਲੇ ਵਿੱਚ ਪੈਂਦਾ ਸੀ, ਉਸ ਵਿੱਚ ਨਿੱਕਾ ਜਿਹਾ ਕੀੜਾ ਬਣ ਕੇ ਰਹਿਣ ਲੱਗ ਪਿਆ। ਬਹੁਤ ਦੁਖੀ ਹੋਇਆ ਤੇ ਇੰਨੇ ਨੂੰ ਗੁਰੂ ਸਾਹਿਬ ਜੀ ਵਿਚਰਦੇ ਹੋਏ ਉੱਥੇ ਆ ਪਹੁੰਚੇ ਅਤੇ ਮੁੰਡਿਆਂ ਨੇ ਮੱਥਾ ਟੇਕਿਆ ਤਾਂ ਸਤਿਗੁਰਾਂ ਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਵੇਖਿਆ ਕਿ ਘਰ ਦੇ ਜੂਠੇ ਅਤੇ ਗੰਦੇ ਪਾਣੀ ਵਿੱਚ ਉਹ ਬਜ਼ੁਰਗ ਕੀੜੇ ਦੇ ਰੂਪ ਵਿੱਚ ਪਿਆ ਹੈ। ਸਤਿਗੁਰਾਂ ਨੇ ਭਾਈ ਮਰਦਾਨੇ ਜੀ ਨੂੰ ਕਿਹਾ, ਇਸ ਟੋਏ ਵਿੱਚੋਂ ਇਹ ਕੀੜਾ ਕੱਢ ਦੇ। ਮਰਦਾਨੇ ਨੇ ਆਖਿਆ, ਸਤਿਗੁਰੂ ਜੀ, ਇਸ ਕੀੜੇ ਨਾਲ ਤੁਹਾਡਾ ਕੀ ਕੰਮ ਹੈ? ਗੰਦੇ ਪਾਣੀ ਵਿੱਚ ਹੱਥ ਪਵਾਉਂਦੇ ਹੋ। ਸਤਿਗੁਰੂ ਜੀ ਨੇ ਆਖਿਆ, ਮਰਦਾਨਿਆ, ਡਰ ਨਾ, ਹੱਥ ਧੋ ਲਈਂ, ਸਾਡਾ ਇਸ ਨਾਲ ਬਹੁਤ ਦੇਰ ਦਾ ਕੰਮ ਹੈ। ਭਾਈ ਮਰਦਾਨੇ ਨੇ ਡੱਕੇ ਨਾਲ ਕੱਢ ਕੇ ਉਹ ਕੀੜਾ ਬਾਹਰ ਰੱਖ ਦਿੱਤਾ ਤੇ ਚੋਜੀ ਪ੍ਰੀਤਮ ਨੇ ਭਾਈ ਮਰਦਾਨੇ ਦੇ ਹੱਥ ਧਵਾ ਕੇ ਉਸ ਕੀੜੇ ਤੇ ਪਾਣੀ ਪਵਾਇਆ। ਉਸ ਦੀ ਸੁਰਤ ਨੂੰ ਜਗਾ ਕੇ ਪੁੱਛਿਆ, ਭਾਈ ਦੱਸ, ਕੀ ਹਾਲ ਹੈ ਤੇਰਾ, ਕਿਵੇਂ ਗੁਜ਼ਰਦੀ ਹੈ? ਤੇ ਉਸ ਵੇਲੇ ਉਹ ਕੀੜਾ ਸਰੀਰ ਨੂੰ ਹਿਲਾ ਕੇ ਕਿਰਕਿਰਾ ਕੇ ਬੋਲਿਆ ਤੇ ਰੋ ਪਿਆ, ਸਤਿਗੁਰੂ ਜੀ, ਮੈਂ ਬਹੁਤ ਦੁਖੀ ਹਾਂ, ਮੈਨੂੰ ਛੁਡਾਓ। ਚੋਜੀ ਪ੍ਰੀਤਮ ਨੇ ਆਪਣੇ ਹੱਥ ਪਰ ਉਸ ਕੀੜੇ ਨੂੰ ਲਿਆ ਤੇ ਸਤਿਨਾਮ waheguru ਕਹਿ ਕੇ ਪਾਣੀ ਦਾ ਛਿੱਟਾ ਮਾਰ ਕੇ ਉਸ ਨੂੰ ਮੁਕਤ ਕਰ ਦਿੱਤਾ ਤੇ ਕੀੜੇ ਦਾ ਸਰੀਰ ਤਿਆਗ ਕੇ ਇੱਕ ਦਿਵ ਮੂਰਤੀ ਧਾਰ ਕੇ ਆਕਾਸ਼ ਵਿੱਚ ਖਲੋ ਗਿਆ। ਆਕਾਸ਼ ਵਿੱਚ ਖਲੋ ਕੇ ਬੋਲਿਆ, ਆਪਣੇ ਪਰਿਵਾਰ ਨੂੰ ਕਹਿੰਦਾ, ਮੈਂ ਤੁਹਾਡਾ ਬਿਰਧ ਬਾਬਾ ਸੀ, ਤੁਹਾਡੇ ਮੋਹ ਵਿੱਚ ਫਸੇ ਹੋਏ ਨੇ ਮੈਂ ਬੈਲ, ਕੁੱਤਾ, ਸੱਪ, ਕੀੜਾ ਕਈ ਜਨਮ ਧਾਰੇ, ਬਹੁਤ ਦੁੱਖ ਭੋਗਿਆ, ਪਰ ਤੁਸੀਂ ਮੋਹ ਵਿੱਚ ਨਾ ਫਸਿਓ।
ਤੁਹਾਡੇ ਘਰ ਪਰਮੇਸ਼ਰ ਅਵਤਾਰ ਗੁਰੂ ਨਾਨਕ ਪਾਤਸ਼ਾਹ ਜੀ ਆਏ ਬੈਠੇ ਹਨ। ਤੁਸੀਂ ਇਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰੋ, ਇਹਨਾਂ ਦੇ ਬਚਨ ਮੰਨ ਕੇ ਸੁੱਖ ਭੋਗੋ ਤੇ ਹੋ ਸਕੇ ਮੋਹ ਤੋਂ ਬਚ ਕੇ ਰਹੋ, ਮੋਹ ਵਿੱਚ ਨਾ ਫਸਿਓ। ਇਹ ਕਹਿ ਕੇ ਉਹ ਇੱਕ ਸੋਹਣੇ ਜਿਹੇ ਵਿਮਾਨ ਬੈਠ ਕੇ ਬੈਕੁੰਠ ਧਾਮ ਵਿੱਚ ਚਲੇ ਗਿਆ। ਮਨੁੱਖ ਮੋਹ ਵਿੱਚ ਫਸਿਆ ਆਖਿਰ ਕੀ ਕੀ ਬਣਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ, ਪਰਿਵਾਰ ਵਿੱਚ ਰਹਿ, ਪਰ ਇਸ ਮੋਹ ਤੋਂ ਬਚ। ਇਸ ਮੋਹ ਵਿੱਚ ਇੰਨਾ ਨਾ ਫਸ ਕਿ ਤੈਨੂੰ ਆਪਣਾ ਮਕਸਦ ਹੀ ਭੁੱਲ ਜਾਵੇ ਕਿ ਇਹ ਮਨੁੱਖਾ ਜਨਮ ਕਿਸ ਲਈ ਮਿਲਿਆ ਹੈ। ਸੋ ਪਰਮਾਤਮਾ ਦਾ ਨਾਮ ਧਿਆਉਂਦੇ ਰਹੋ, ਬਾਣੀ ਪੜ੍ਹਦੇ ਰਹੋ, ਸਿਮਰਨ ਕਰਦੇ ਰਹੋ, ਤਾਂ ਜੋ ਗੁਰੂ ਸਾਹਿਬ ਤੁਹਾਨੂੰ ਇਸ ਮੋਹ ਵਿੱਚੋਂ ਮੁਕਤ ਕਰ ਦੇਣ। ਤੇ ਨਾਮ ਦੇ ਮੰਨਣ ਨਾਲ, ਮਨ ਵਿੱਚ ਵਸਾਉਣ ਨਾਲ ਇਹ ਮਨੁੱਖਾ ਜੀਵ ਅੰਤ ਸਮੇਂ ਜਮਾਂ ਦੇ ਨਾਲ ਨਰਕਾਂ ਨੂੰ ਨਹੀਂ ਜਾਂਦਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਹਾਂ, ਬੈਲ ਬਟਨ ਤੇ ਵੀ ਕਲਿੱਕ ਕਰਨਾ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ।